ਪੁੱਛੋ ਵੇ ਕਿਸੇ ਦੀ ਸਰੀਰ ਦੀ ਬਾਬਤ ਪਹਿਲੀ ਵਾਰ ਆਏ ਹੋਣ ਓਏ।
ਹਾਂ ਬਾਈ,
ਪੁੱਛੋ ਵੇ ਕਿਸੇ ਦੀ ਸਰੀਰ ਦੀ ਬਾਬਤ ਪਹਿਲੀ ਵਾਰ ਆਏ ਹੋਣ।
ਸਰੀਰ ਦੀ ਬਾਬਤ ਕਣ ਹੋਵੇ ਤੇ ਪਹਿਲੀ ਵਾਰ ਦੇ ਕਣ ਹੋਣ ਬਾਈ।
ਹਾਂ, ਆ ਪੌੜੀਆਂ ਤੋਂ ਪੁੱਛ ਕੇ ਭਾਈ ਮਣ ਕੇ ਸੱਟ ਨਾ ਖਾਲੇ।
ਜਿਹੜੇ ਪਹਿਲੀ ਵਾਰ ਆਏ ਆ ਜੀ, ਸਰੀਰ ਬਾਬਤ ਕਣ ਹੋਵੇ।
ਆਪੋ ਉਹਦੀ ਜਗ੍ਹਾ ਤੇ ਖੜੇ ਹੋ, ਮੈਂ ਆਪੇ ਸੱਟ ਲੂੰ ਬਾਈ। ਪਿੰਡ ਬੋਲ ਬਾਈ ਜੀ, ਤੇਰਾ ਕਿਹੜਾ ਹੈਗਾ?
ਜਰਖੜੀ ਹੈ ਜੀ।
ਹਾਂ ਬਾਈ ਜੀ,
ਵੜਿੰਗ ਜੀ, ਵੜਿੰਗ, ਵੜਿੰਗ ਜੀ, ਵੜਿੰਗ ਬਾਬਾ ਜੀ, ਵੜਿੰਗ।
ਸਮਝੀ ਨਹੀਂ ਭਰਾਵਾ ਮੈਂ ਤਾਂ ਤੇਰੇ ਕੋਲ। ਇਹ ਕਿੱਥੇ ਆ?
ਇਹ ਆਪਣਾ ਸ਼੍ਰੀ ਮੁਕਤਸਰ ਸਾਹਿਬ ਕੋਲੇ ਆ ਜੀ, ਰਾਜੇ ਵੜਿੰਗ ਵਾਲੇ।
ਸ੍ਰੀ ਮੁਕਤਸਰ ਸਾਹਿਬ ਬੜਿੰਗਾ।
ਹਾਂ।
ਸ਼ੰਕਰ, ਇਹ ਕਿੱਥੇ ਆ? ਹਾਂ ਬਾਈ ਜੀ, ਕੁੱਲਰੀਆਂ। ਹਾਂ ਭੈਣੇ, ਜਰਗੜੀ। ਹਾਂ ਬੇਬੇ, ਜਖੇਪਲ ਪਿੰਡ। ਹਾਂ ਭੈਣੇ, ਪਹਿਲਾਂ ਮੂੰਹ ਨੰਗਾ ਕਰ ਤੇਰਾ। ਨਾਗਰੀ ਤੋਂ? ਨਾਗਰੇ ਤੋਂ। ਲੈ ਕਹਿ ਬਾਬਾ, ਪਿੱਛੇ ਕਿਹੜਾ ਹੈਗਾ? ਹਾਂ ਭੈਣੇ, ਕਿਹੜਾ ਪਿੰਡ ਹੈ? ਘਨੌਰ ਤੋਂ। ਪਿੰਡੀ ਬਹੁਤ ਹੋ ਗਏ, ਕਿਹੜੇ ਕਿਹੜੇ ਕਹਿ ਬਾਬਾ। ਹੁਣ ਐਂ ਦੱਸੋ ਜਿੰਨੇ ਜਣੇ ਖੜੇ ਹੋ ਬਾਈ, ਇਹ ਅੱਗ ਚੁੰਨੀ ਨੂੰ ਕਿਹਦੇ ਲੱਗੀ ਸੀ? ਚੁੰਨੀ ਲੱਗੀ ਜਾਂ ਊਂ ਅੱਗ ਲੱਗੀ ਹੋਈ? ਪੁੱਛੀ ਕਰਾਂ ਲੈ।
ਅੱਗ ਲੱਗੀ ਹੋਵੇ, ਕਿਹਦੇ ਲੱਗੀ ਸੀ ਘਰੇ ਅੱਗ?
ਅੱਗ ਅੱਗ ਇੱਕ ਦੋ ਤਿੰਨ।
ਚਾਹੀ ਚੁੰਨੀ ਨੂੰ ਲੱਗੀ ਹੋਵੇ, ਚਾਹੇ ਮੰਦਰ ਨੂੰ ਲੱਗੀ, ਚਾਹੇ ਕੁੱਪ ਨੂੰ ਲੱਗੀ ਹੋਵੇ।
ਫਿਰ ਭੈਣੇ ਤੈਨੂੰ ਸੰਗ ਲਾ ਦੇ ਬੋਲਦੇ, ਤੂੰ ਉੱਚਾ ਬੋਲ ਪਏ।
ਬੋਲਿਆ ਕਰੋ ਬਾਈ, ਬੋਲਿਆ ਕਰੋ।
ਹੋਰ ਭੈਣ ਬਣ ਕੇ ਬੋਲਿਆ ਕਰੋ ਬੜਾ। ਦੇਖ ਸਾਰਿਆਂ ਨੂੰ ਤੋਰਨਾ, ਟਾਈਮ ਬਹੁਤ ਓਵਰ ਹੋ ਰਿਹਾ ਭੈਣੇ। ਛੋਟੇ ਆ, ਛੋਟੇ ਤੇ ਬਾਈ ਜੀ, ਬਹਿ ਜਾਓ ਭਰਾ ਫਿਰ।
ਨਹੀਂ ਜੀ।
ਜਿਹਦਾ ਹੈਗਾ ਆ ਜਾਓ ਕਰਾਂਗਾ।
ਉਰੇ ਆਓ ਇੱਥੇ।
ਕਿਹੜਾ ਪਿੰਡ ਆ ਕੁੜੀਏ?
ਸੰਗਤ ਤੋਂ।
ਇੱਕ ਤਾਂ ਉੱਚਾ ਬੋਲਣਾ ਭੈਣੇ, ਜਿੰਨਾ ਮੈਂ ਉੱਚਾ ਬੋਲ ਰਿਹਾ ਨਾ, ਇੱਕ ਸੰਗਣਾ ਹੈਗਾ। ਜੇ ਗੱਲ ਹੋ ਗਈ ਤਾਂ ਹਾਂ ਭਰਨਾ, ਜੇ ਨਹੀਂ ਤਾਂ ਜਵਾਬ ਦੀ ਬਾਬਾ ਹੈ ਨਹੀਂ, ਮੁੱਕਰੀ ਸਰਿਆ ਮੈਂ ਕੋਈ ਚੱਕਰ। ਤੇਰੇ ਨਾਲ ਕੌਣ ਆ ਕੁੜੀਏ?
ਮੈਂ ਹੀ ਆਈ ਹਾਂ, ਮੈਂ ਹੀ ਆਈ ਹਾਂ।
ਹੈ ਪੁੱਛ ਸ਼ਾਰਟਕਟ ਰੱਖਾਂ ਕਿ ਡਾਇਰੈਕਟ ਪੁੱਛਣਾ ਉਸਨੇ?
ਕਰ ਦਿਓ।
ਚੁੱਪ ਰੌਲਾ ਨਹੀਂ।
ਹਾਂਜੀ ਬਾਬਾ ਜੀ।
ਪੁੱਛ ਸ਼ਾਰਟਕਟ ਪੁੱਛਣਾ ਕਿ ਡਾਇਰੈਕਟ ਪੁੱਛਣਾ ਭੈਣੇ?
ਨਹੀਂ, ਸ਼ਾਰਟਕਟ ਹੀ ਦੱਸ ਦਿਓ, ਘਰੇ ਠੀਕ ਹੋ ਜਾਏਗਾ ਬਾਬਾ।
ਠੀਕ। ਅੱਛਾ, ਤੈਨੂੰ ਪੱਕਾ ਹੀ ਪਤਾ ਵੀ ਠੀਕ ਹੋ ਜੂ ਬਸ।
ਨਹੀਂ, ਮੈਂ ਯਕੀਨ ਕਰਕੇ ਆਈ ਹਾਂ ਬਾਬਾ ਜੀ।
ਬਸ ਠੀਕ ਆ ਫਿਰ। ਜੇ ਤੂੰ ਯਕੀਨ ਕਰਕੇ ਕੁੜੀਏ, ਫਿਰ ਪੱਕਾ ਹੱਲ ਹੋ ਜਾਊਗਾ। ਹੁਣ ਮੈਨੂੰ ਐਂ ਦੱਸ ਕੁੜੀਏ, ਅੱਗ ਕਿੱਥੇ ਲੱਗੀ ਸੀ ਵੈਸ?
ਸਾਡੇ ਘਰੇ ਲੱਗੀ ਸੀ।
ਕਿਸ ਚੀਜ਼ ਨੂੰ ਲੱਗੀ ਸੀ?
ਰੂੰ ਨੂੰ ਲੱਗੀ ਸੀ, ਰੂੰ ਨੂੰ।
ਰੂੰ ਨੂੰ ਜੀ, ਰੂੰ।
ਕੋਟਾ ਨੂੰ ਰਜਾਈ ਦੀ ਰੂੰ ਲੱਗੀ ਸੀ।
ਹਾਂ ਜੀ, ਹਾਂ ਜੀ, ਹਾਂ ਜੀ।
ਹਾਂਜੀ।
ਹਾਂ, ਕਿਹੜਾ ਪਿੰਡ ਹੈ ਤੇਰਾ?
ਸੰਗਤ ਤੋਂ।
ਸੰਗਤ।
ਜੱਦੀ ਪਿੰਡ ਹੈ?
ਹਾਂਜੀ।
ਹੈਂ?
ਹਾਂਜੀ।
ਲੈ ਕਹਿ। ਹਾਂ, ਇੱਕ ਮਿੰਟ ਰੁਕ ਜੀ ਓਏ। ਤੁਹਾਡੇ ਜਹਾਜ਼ ਤੇ ਚੜਨ ਨੂੰ ਕੌਣ ਕਹਿੰਦਾ ਸੀ ਇਹ?
ਮੈਂ ਹੀ ਸੀ,
ਬਾਹਰ ਜਾਣ ਨੂੰ ਕੌਣ ਕਹਿੰਦਾ ਜੀ?
ਹੈਂ?
ਮੈਂ ਹੀ ਜਾਣਾ।
ਤੂੰ ਹੀ ਸੀ? ਕਹਿ ਮੁੰਡਿਆ ਓਏ, ਆ ਜਾ ਓਏ। ਰੂਣਾ ਵਜਾ, ਰੂਣਾ ਗਾਓ, ਕੋਈ ਚੱਕਰ ਨਹੀਂ। ਸੋਨੀ ਦੱਸ ਕੁੜੀਏ, ਤੇਰਾ ਕੀ ਲੱਗਦਾਗਾ?
ਸੋਨੀ ਦੱਸਿਓ ਥੋੜਾ ਸੋ ਨੰਨੇ ਵਾਰੀ ਨਹੀਂ।
ਸੋਨੀ ਤਾਂ ਹੈ ਨਹੀਂ ਬਾਬਾ ਜੀ।
ਕੋਈ ਲੈਂਗੁਏਜ
ਸੋਨੀ ਦੱਸ ਕੁੜੀਏ, ਤੇਰਾ ਕੀ ਲੱਗਦਾ ਹੈ?
ਕੋਈ ਹੋਈ ਭਾਈ ਥੋੜੀ ਰਿਸ਼ਤੇਦਾਰੀ ਚ ਹੋਵੇ, ਤੁਹਾਡੇ ਘਰਾਂ ਦੇ ਆਂਢ ਗੁਆਂਢ ਚ ਹੋਵੇ, ਕਿੱਥੇ ਮਰਜ਼ੀ ਹੋਵੇ।
ਸਾਡੀ ਗੁਆਂਢੀਆਂ ਦੀ ਬਹੂ ਹੈ, ਸੋਨੀ ਬਹੂ ਹੈ।
ਕੀ ਲੱਗਦੀ ਹੈ ਤੇਰੀ?
ਭਾਬੀ ਲੱਗਦੀ।
ਤੇਰੀ ਭਾਬੀ। ਤੂੰ ਤਾਂ ਪਹਿਲਾਂ ਮੁੱਕਰੀ, ਕਹਿੰਦੀ ਹੈ ਨਹੀਂ।
ਨਹੀਂ, ਮੈਂ ਕਿਹਾ ਕਿਤੇ ਵੀ ਤੁਸੀਂ ਐਂ ਗੱਲ ਨਹੀਂ।
ਰਿਲੈਕਸ ਹੋ ਜਾਵਾਂ ਆਰਾਮ ਨਾਲ, ਡਰਨਾ ਮੈਂ ਕੁਛ ਨਹੀਂ ਕਹਿੰਦਾ ਹੈਗਾ, ਠੀਕ ਹੈ ਨਾ? ਹਾਂ, ਆਰਾਮ ਨਾਲ ਪੁੱਛ ਲੈ ਆਪਦੀ। ਕਿਉਂ ਬਈ?
ਐ ਬਾਰੇ ਨਹੀਂ।
ਹੁਣ ਦੱਸ ਭੈਣੇ ਵੀ ਕੀ ਲੱਗਦੀ ਆ?
ਭਾਬੀ ਵਾਲੀ ਜਗ੍ਹਾ ਲੱਗਦੀ ਹੈ, ਗੁਆਂਢੀਆਂ ਦੀ।
ਭਾਬੀ ਦੀ ਜਗ੍ਹਾ ਲੱਗਦੀ ਹੈਗੀ, ਗਮਾਂਡੀਆਂ ਦੀ ਬਹੂ ਆ।
ਗੁਆਂਢੀਆਂ ਦੀ ਬਹੂ ਹੈ।
ਪੱਕੀ ਗੱਲ ਆ? ਛੋਟੀਆਂ ਇੱਟਾਂ ਕਿੱਥੋਂ ਉਖੜੀਆਂ ਮੈਨੇ ਪੁੱਛੀ ਮਾੜਾ ਜਾ ਓਏ।
ਇੱਟਾਂ ਕਿੱਥੋਂ ਉਖੜੀਆਂ ਪਈਆਂ ਤੁਹਾਡੀਆਂ?
ਕੰਧ ਡਿੱਗੀ ਸੀਗੀ, ਕੰਧ
ਤੈਨੂੰ ਮੈਂ ਕਹਾਂ ਸਿੱਧੀ ਗੱਲ ਕਰਾਂ ਯਾਰ।
ਕੋਈ ਚੱਕਰ ਨਹੀਂ ਹੈਗਾ ਜੀ, ਆਪਣੇ ਨਾਲ ਚੱਲਦੀ ਹੈ ਨਾ ਆਪਣੀ ਇਕੱਠੀਆਂ ਨੂੰ।
ਡਿੱਗੀ ਸੀਗੀ, ਕੰਧ ਡਿੱਗੀ ਸੀਗੀ, ਕੰਧ
ਹੈ ਭੈਣੇ,
ਕੰਧ ਡੇਗ ਪਈ ਦੀ ਕਹਿੰਦੀ।
ਡਿੱਗੀ ਸੀਗੀ।
ਕਿੰਨਾ ਚਿਰ ਹੋ ਗਿਆ ਕੁੜੀਏ?
ਹੋ ਗਏ ਦੋ ਢਾਈ ਸਾਲ ਹੋ ਗਏ ਬਾਬਾ ਜੀ ਡਿੱਗੀ ਨੂੰ, ਦੋ ਢਾਈ ਸਾਲ ਹੋ ਗਏ।
ਹੈਂ? ਤੇਰੇ ਮੇਕਅਪ ਪਿੱਛੇ ਲੜਾਈ ਕਿਹਦੇ ਨਾਲ ਹੋ ਗਈ ਸੀ?
ਫੇਸਬੁੱਕ ਦਾ ਸਮਾਨ ਹੁੰਦਾ ਜਿਹੜਾ।
ਹਾਸੀ ਨਾ ਖੜਾਈ ਹੋਈ ਓਏ।
ਉਹ ਤਾਂ ਮੈਂ ਪੀਜੀ ਰਹਿੰਦੀ ਸੀ ਬਾਬਾ ਪਟਿਆਲੇ, ਉੱਥੇ ਹੋ ਗਈ ਸੀ।
ਪੱਕੀ ਗੱਲ ਹੈ? ਤੈਂ ਦੱਸਿਆ ਤਾਂ ਨਹੀਂ ਮੈਨੂੰ?
ਨਹੀਂ।
ਪਹਿਲੀ ਵਾਰ ਮਿਲੇ ਆਪਾਂ ਨਾ। ਕਹਿ ਓਏ।
ਆ ਜਾ ਮੁੰਡਿਆ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਜੈ ਬਾਬੇ ਜੈ।
ਹੁਣ ਮੈਨੂੰ ਐਂ ਦੱਸ ਕੁੜੀਏ, ਸਰੀਰ ਨੂੰ ਰੁਕਾਵਟ ਕਿਹਦੇ ਰਹਿੰਦੀ ਆ ਤੁਹਾਡੇ?
ਸਰੀਰ ਨੂੰ ਤਕਲੀਫ ਆ।
ਜ਼ਿਆਦਾ ਤਾਂ ਬਾਬਾ ਮੈਨੂੰ ਰਹਿੰਦੀ ਆ, ਪਰ ਘਰੇ ਤਕਲੀਫ ਸਾਰਿਆਂ ਨੂੰ ਹੀ ਹੈਗੀ ਹੈ।
ਜ਼ਿਆਦਾ ਕੁੜੀਏ ਤੈਨੂੰ ਰਹਿੰਦੀ ਐ। ਸੋਡੀ ਕਿਸੇ ਬੋਲ ਸਕਦਾ
ਹਾਂਜੀ ਹਾਂਜੀ।
ਦੇਖ।
ਸੋਡੀ ਕਿਤੇ ਲੜਾਈ ਹੋਊਗੀ, ਬਸ ਇੰਨੀ ਕਹਿ ਦਾਂ ਗੱਲ। ਚਲੋ ਠੀਕ ਆ ਨਾ, ਠੀਕ ਨਹੀਂ ਕਹਿ।
ਨਾ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਨਾ ਠੀਕ ਹੈ ਜੀ, ਕੱਟ ਹੀ ਲੋਟ ਹੈ।
ਹਾਂਜੀ ਹਾਂਜੀ।
ਹੁਣ ਤੈਨੂੰ ਹੀ ਪਤਾ ਉਹ ਕਿਹੜੇ ਕੰਮ ਪਿੱਛੇ ਤੇ ਮੈਨੂੰ ਹੀ ਪਤਾ ਭੈਣੇ।
ਹਾਂਜੀ।
ਜੇ ਤੂੰ ਕਹੇ ਤਾਂ ਗੱਲ ਰਿਪੀਟ ਕਰ ਸਕਦਾ, ਜੇ ਤੂੰ ਕਹੇ ਮੈਂ ਕਰ ਨਹੀਂ ਸਕਦਾ।
ਨਹੀਂ ਪਤਾ ਹੈ ਬਾਬਾ ਮੈਨੂੰ।
ਨਹੀਂ ਬਸ ਬਾਬਾ ਪੜਦਾ ਹੀ ਲੋਟ ਹੈ।
ਕਿੰਨਾ ਚਿਰ ਹੋ ਗਿਆ? ਬਸ ਇੰਨੀ ਗੱਲ ਆ ਦੇ।
ਜਿਗਰਾ ਚਾਹੀਦਾ ਤੇ ਤੋਂ ਪੁੱਛ ਲੈਣ ਦਾ।
ਹੋ ਗਏ ਦਸ ਗਿਆਰਾਂ ਸਾਲ ਹੋ ਗਏ ਬਾਬਾ।
ਹਾਂ,
ਦਸ ਗਿਆਰਾਂ ਸਾਲ ਹੋ ਗਏ ਨੇ।
ਦਸ ਗਿਆਰਾਂ ਸਾਲ ਸਹੀ ਹੈ।
ਹਾਂਜੀ।
ਕਦੇ ਕੁੜੀਏ ਤੂੰ ਲੋਟ ਹੋ ਜਾਏ, ਕਦੇ ਬਿਮਾਰ ਹੋ ਜਾਂਦੀ ਆ। ਪੱਕੀ ਗੱਲ ਆ, ਤੁਹਾਡਾ ਸੀਸਾ ਧੜਕ ਗਿਆ।
ਤਿੜਕਿਆ ਹੋਇਆ ਹਾਂਜੀ।
ਦੱਸ ਕਿੱਥੇ?
ਘਰੇ ਹੀ ਹੈਗਾ ਰੂਮ 'ਚ ਭਾਬੀ ਵਾਲੇ 'ਚ।
ਪੱਕੀ ਗੱਲ ਹੈ, ਓਕੇ ਆ।
ਹਾਂਜੀ।
ਤੇ ਦੋ ਵਿਆਹ ਦੱਸ ਕੁੜੀਏ ਕਿਹਦੇ ਦੀ?
ਉਹ ਮੇਰੇ ਤਾਏ ਦਾ ਬੇਟਾ ਹੈ।
ਤੇਰੇ ਤਾਏ ਦਾ ਬੇਟਾ ਹੈਗਾ, ਠੀਕ ਹੈ। ਇੱਕੋ ਬੂਝ ਕਹਿੰਦੇ ਨੇ, ਬੂਝ ਕਹਿੰਦੇ ਨੇ, ਉਹ ਕੀ ਕਹਿੰਦੇ ਨੇ ਆਪਾਂ ਜਿਹੜੇ ਕੱਖ ਜਿਹੇ ਹੋ ਜਾਂਦੇ ਨੇ, ਬੂਝ ਹੀ ਹੁੰਦਾ ਉਹ।
ਹਾਂ ਜੀ, ਬੂਝ ਹੁੰਦਾ।
ਇਹ ਕਿੱਥੇ ਆ ਕੁੜੇ?
ਹਾਂਜੀ ਹਾਂਜੀ।
ਉਹ ਕੀ ਹੁੰਦਾ ਬਾਬਾ? ਬੂਝ ਕਿਵੇਂ ਕੀ ਹੁੰਦਾ?
ਐਂ ਤਾਂ ਮੈਨੂੰ ਵੀ ਨਹੀਂ ਪਤਾ, ਮੈਂ ਤੈਨੂੰ ਸਹੀ ਗੱਲ ਦਾ ਬੂਝ ਦਾ ਮੈਨੂੰ ਤਾਂ ਇਹ ਪਤਾ ਵੀ ਉਹ ਬੂਝ ਹੁੰਦਾ ਹੈਗਾ। ਉਹ ਐਂ ਲੋ ਪਰਾਲੀ ਜਿਹੀ ਹੁੰਦੀ ਹੈ,
ਹਾਂ,
ਹੂੰ।
ਕਿਸੇ ਨੂੰ
ਠੀਕਰੇ ਚ
ਪਰਾਲੀ ਪਰਾਲੀ ਗਏ
ਪਤਾ ਹੋਊਗਾ ਦੱਸ ਦੋ ਯਾਰ।
ਇੱਕ ਤਾਏ ਦੀ ਨੂੰਹ ਹੈ ਬਾਬਾ।
ਹੁੰਦੀ।
ਹੈਂ, ਤੁਸੀਂ ਮੇਰੀ
ਠੀਕਰੇ ਚ ਲੱਗਿਆ ਹੁੰਦਾ।
ਗੰਨਿਆਂ ਕੋਲ ਜਾਂਦਾ, ਗੰਨਿਆਂ ਕਹਿੰਦਾ ਪੂਰਾ ਹੁੰਦਾ ਭੈਣੇ, ਪੂਰਾ।
ਗੱਲ ਨਹੀਂ ਸਮਝੇ ਕੁੜੀ ਵੀ ਮੈਂ ਕੀ ਕਹਿ ਰਿਹਾ, ਕੀ ਗੱਲ ਕਰ ਰਿਹਾ। ਆ ਫੜ ਫੋਨ।
ਹਾਂਜੀ।
ਲੱਕੜਾ, ਹਾਂ।
ਸਮਾਧ ਹੈ।
ਹਾਂ ਕੁੜੀਏ, ਤੁਹਾਡੀ ਮੱਟੀ ਦੇ ਆ।
ਉਹ ਸਾਡੀ ਮੱਟੀ ਤੇ ਹੈ।
ਹੈਲੋ,
ਚਲੋ ਪਹੁੰਚ ਕੇ ਦੀ ਮੱਟੀ ਕੋਲੇ, ਚਲੋ ਬਈ। ਮੈਨੂੰ ਪਤਾ ਨਹੀਂ, ਸੱਚੀ ਗੱਲ ਕਹਿ ਹੰਸਰ, ਸੱਚੀ ਗੱਲ ਮੈਨੂੰ ਪਤਾ ਨਹੀਂ ਹੈਗਾ।
ਬਸ ਕਿੱਧਰੋਂ ਆਏ ਹੋ ਤੁਸੀਂ?
ਇਹ ਮਾਤਾ ਕੋਲ ਕਰੇ ਨਾ, ਸੜਿਆ ਵੀ
ਅੰਮ੍ਰਿਤ ਛਕ ਕੇ ਕਿਹਨੇ ਛੱਡਤਾ ਕੁੜੀਏ?
ਛੱਡਿਆ ਨਹੀਂ, ਮੇਰੀ ਮਾਤਾ ਦੀ ਛਕਿਆ ਹੋਇਆ।
ਕੱਲੀ ਕੱਲੀ ਅੱਖ ਤੇ ਪਿਆ,
ਹੈ
ਛੱਡਿਆ ਨਹੀਂ, ਮੇਰੀ ਮਾਤਾ ਦੀ ਛਕਿਆ ਹੋਇਆ।
ਸਾਡੇ ਵਰਗੀ ਹੈ ਇਹ।
ਕਾਲੇ ਮੱਥੇ ਤੇ ਕਿਤੇ ਮਾੜਾ ਕੰਮ ਕਰੇ ਨਾ।
ਤੁਸੀਂ ਬਹੁਤ ਬੇਅਦਬੀ ਕਰਕੇ ਇਸ ਚੀਜ਼ ਦੀ ਕੁੜੀਏ, ਚਾਹੇ ਤੁਹਾਨੂੰ ਗੁੱਸਾ ਲੱਗੇ ਭੈਣੇ ਮੇਰੀ ਗੱਲ ਦਾ ਨੇ, ਬਹੁਤ ਬੇਅਦਬੀ ਕਰਕੇ ਉਹਨੂੰ ਸਾਹਮਣੇ ਕਰੋ ਚੀਜ਼ ਨੂੰ, ਉਹਨੇ ਤੁਸੀਂ ਸਾਹਮਣੇ ਕਿਉਂ ਭੈਣੇ?
ਮੇਰੀ ਮਾਤਾ ਦੇ ਨਹੀਂ, ਉਹ ਜਾਂਦੇ ਆ ਗੁਰੂ ਘਰ, ਹੋਰ ਸਾਡੇ ਕਿਸੇ ਦੇ ਹੈ ਨਹੀਂ। ਵੀਰਾ ਥੋੜ੍ਹਾ ਜਿਹਾ ਤੰਗ ਕਰਦੇ, ਉਹਦੇ ਬਾਰੇ ਸੀਗਾ ਵੀ ਉਹ ਦਾਰੂ ਪੀਣ ਲੱਗਿਆ ਹੁਣ।
ਜੱਸ ਦੇਖ ਕੇ ਦੇਵਾਂਗੇ।
ਚਲੋ ਜਿਵੇਂ ਵੀ ਹਨੇ, ਪਰ ਤੁਸੀਂ ਉਹ ਚੀਜ਼ ਦੀ ਬੇਅਦਬੀ ਬਹੁਤ ਜ਼ਿਆਦਾ ਕਰ ਰਹੇ ਹੋ ਭੈਣੇ, ਵਧੀਆ ਲੱਗ ਰਿਹਾ ਸਿਸਟਮ।
ਸਾਲ ਨੂੰ ਸਾਲ ਨੂੰ ਕਰੋੜ ਰੁਪਇਆ ਮੱਥੇ ਤੇ ਪਿਆ, ਉਹਦੇ ਕੰਪੀਟੀਸ਼ਨ ਤੇ ਬਣਾ
ਅੱਛਾ ਬਾਬਾ।
ਉਹਨੂੰ ਕਹਦੇ ਤੁਹਾਡੀ ਬੇਬੇ ਨੂੰ ਇਹ ਕਹੋ ਵੀ ਗੁਰੂ ਘਰ ਜਾ ਕੇ ਅਰਦਾਸ ਕਰਾ ਕੇ ਉਹਦੀ ਗਲਤੀ ਮੈਂ ਵੀ ਬਾਬਾ ਜੀ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰੋ।
ਚਾਹੀਦਾ। ਸਾਲ ਨੂੰ ਕਰੋੜ ਰੁਪਇਆ ਮੱਥੇ ਤੇ ਪਿਆ।
ਨਹੀਂ, ਅਰਦਾਸ ਤਾਂ ਬਾਬਾ ਜੀ ਅਸੀਂ ਕਰਾਉਂਦੇ ਹਾਂ, ਦੇਗ ਦੂਗ ਵੀ ਕਰਾਉਂਦੇ ਹਾਂ।
ਉਵੇਂ ਨਹੀਂ ਬਾਈ, ਜਿਵੇਂ ਬਾਬਾ ਕਹਿੰਦਾ ਉਵੇਂ ਮੰਨੋ।
ਮੈਂ ਸਮਝਾਉਣਾ ਕੋਈ ਗੱਲ, ਉਹ ਤੋਂ ਗਲਤੀ ਹੋ ਗਈ ਨਾ, ਉਹ ਗਲਤੀ ਅਰਦਾਸ ਕਰਾਇਓ ਜੇ ਜੀ ਤੁਹਾਡੀ ਸਰਦਾ ਕੁੜੀਏ, ਠੀਕ ਹੈ, ਉਹ ਜ਼ਰੂਰ ਕਰਾਇਆ ਕਰੋ।
ਹਾਂਜੀ। ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਤੁਹਾਡੇ ਇੱਕ ਤਾਂ ਹੈਗਾ ਕੁੜੀਏ ਕਰਾਇਆ ਹੋਇਆ ਇੱਕ ਨੰਬਰ, ਜਿਹਦੇ ਕਾਰਨ ਤੁਹਾਡੇ ਘਰ ਦੇ ਵਿੱਚ ਢਿੱਲ ਮੱਟ ਹੋ ਰਹੀ ਆ,
ਹਾਂਜੀ ਬਾਬਾ ਹਾਂਜੀ। ਹਾਂਜੀ।
ਠੀਕ ਹੈ ਨਾ, ਇੱਕ ਨੰਬਰ ਆ।
ਠੀਕ ਹੈ ਬਾਬਾ ਜੀ।
ਇੱਕ ਤੁਹਾਡੇ ਘਰੇ ਕਿਸੇ ਬੰਦੇ ਪਿੱਛੇ ਲੜਾਈ ਹੋਈ ਆ, ਦੋ ਨੰਬਰ ਆ, ਉਹ ਤੁਹਾਨੂੰ ਪਤਾ, ਮੈਨੂੰ ਨਹੀਂ ਇਸ ਗੱਲ ਦਾ ਪਤਾ ਹੈਗਾ, ਜਿੱਥੋਂ ਇਹ ਸਾਰਾ ਜੱਬ ਸੜਿਆ ਹੋਇਆ ਹੈਗਾ,
ਕਾਲੇ ਮੱਥੇ ਤੇ ਕਿਤੇ ਕੰਮ ਕਰੇ ਨਾ,
ਹਾਂਜੀ।
ਠੀਕ ਹੈ। ਇੱਕ ਤੁਹਾਡੀ ਟਾਕੀ ਟੁੱਟੀ ਪਈ ਆ, ਉਹ ਦੱਸ ਕਿੱਥੇ ਟੁੱਟੀ ਪਈ ਆ?
ਉਹ ਸਾਡੇ
ਮੱਥੇ ਤੇ ਪਿਆ।
ਟਾਕੀ ਵੀ ਕਹਿੰਦੇ ਆਪਾਂ ਨੂੰ, ਮੋਰੀ ਵੀ ਕਹਿੰਦੇ ਨੇ ਇਹਨੂੰ।
ਹਾਈ ਹਾਈ
ਉਹ ਸਾਡੇ ਪੁਰਾਣੇ ਬਾਥਰੂਮ ਹੈਗੇ ਉੱਧਰ।
ਤੁਹਾਡੇ ਪੁਰਾਣੇ ਬਾਥਰੂਮ ਚ।
ਬਾਥਰੂਮ। ਹਾਂਜੀ।
ਹਾਂਜੀ ਬਾਬਾ ਜੀ ਹੈਗੀ ਆ। ਛੇ ਮਹੀਨੇ ਸਾਲ ਮਹੀਨੇ ਵਿੱਚ ਤੁਹਾਡੇ ਕੋਈ ਨਾ ਕੋਈ ਨੁਕਸਾਨ ਹੋਣਾ ਹੀ ਹੋਣਾਗਾ, ਹੁੰਦਾ ਜਾਂ ਨਾ ਹੁੰਦਾ?
ਹੁੰਦਾ ਜੀ।
ਸਾਲ ਛੇ ਮਹੀਨਿਆਂ ਬਾਅਦ।
ਹਾਂਜੀ, ਹੋ ਗਈ ਇਹ ਤਾਂ ਪਹਿਲਾਂ।
ਹੁਣ ਐਂ ਦੱਸ ਲਾਸਟ ਗੱਲ ਕੁੜੀਏ, ਤੇਰਾ ਰੌਲਾ ਕਿਹਦੇ ਨਾਲ ਪੈ ਗਿਆ ਸੀਗਾ? ਪਰ ਮੈਂ ਕਹਿਣਾ ਚਾਹੁੰਦਾ ਨਹੀਂ ਸੀਗਾ, ਕੁਝ ਇਹ ਨਾ ਗੱਲ ਦੱਸੀ ਤੂੰ ਠੀਕ ਨਹੀਂ ਹੋਣਾ ਸੀ।
ਚਲੋ ਕਾਸੇ ਮਰਜ਼ੀ ਦਾ ਹੋ ਗਿਆ,
ਚਲੋ ਕੋਈ ਗੱਲ ਨਹੀਂ,
ਮੇਰੀ ਬਾਬਾ ਕੁੜੀਆਂ ਕਰੇ ਮੈਂ ਪਟਿਆਲੇ ਰਹਿੰਦੀ, ਉੱਧਰ ਹੋ ਜਾਂਦਾ, ਉੱਦਾਂ ਹੋ ਜਾਂਦਾ, ਹੋਰ ਮੇਰੀ ਕਿਸੇ ਨਾਲ ਕੋਈ ਪ੍ਰੋਬਲਮ
ਚਲੋ ਜਿਵੇਂ ਵੀ ਹੋ ਗਿਆ, ਬਸ ਦੱਸ ਦੋ ਮੈਨੂੰ ਤਾਂ।
ਕੋਈ ਚੱਕਰ
ਨਹੀਂ।
ਬਸ ਹਾਂ ਨਾ ਦਾ ਜਵਾਬ ਦੇ ਦਿਓ ਵੀ ਹਾਂ ਹੈਗੀ ਆ ਜਾਂ ਨਹੀਂ।
ਨਹੀਂ ਹੈਗਾ। ਅੱਗੇ ਨਾ ਕਹੋ ਤੁਸੀਂ ਗੱਲ, ਫਿਰ ਫਿਰ ਇਹ ਅੱਗੇ ਇਹ ਵੀ ਅੱਗੇ ਵਗ
ਆਏ ਹਾਂ ਕਿਵੇਂ ਕਹਿੰਦੇ, ਧੱਕੇ ਨਾਲ
ਅੱਛਾ ਜੀ,
ਜਾਂਦੇ ਨੇ ਜੀ।
ਨਹੀਂ ਕਹਣਾ ਕਿਤੋਂ, ਜੇ ਹੋਊ ਗੱਲ ਤਾਂ ਕਹਿਣਗੇ ਉਹ।
ਠੀਕ ਹੈ। ਹਾਂ,
ਅਸੀਂ ਤਾਂ ਜੀ ਉਹਨੂੰ ਸਮਝਾਉਨੇ ਆ ਜੀ।
ਅਜਾ ਦੱਸੇ ਹੀ ਆ ਬਾਬਾ ਜੀ।
ਹਾਂ
ਹੋ ਜਾਂਦੀ ਆ ਬਾਬਾ ਮੇਰੀ ਐਂ ਤਾਂ ਲੜਾਈ।
ਤੂੰ ਮੈਨੂੰ ਕੀ ਜਵਾਬ ਦਿੱਤਾ ਵੀ ਕਿਸੇ ਕੁੜੀ ਨਾਲ ਹੋ ਗਿਆ?
ਹਾਂ,
ਲੈ ਮੈਂ ਮੁੱਕਰ ਕਿਸੇ ਬੰਦੇ ਨਾਲ ਲੜਾਈ ਹੋਈ ਹੈ, ਪੁੱਛ ਨੂੰ ਕਿਹਦੇ ਨਾਲ ਹੋਈ ਹੈ? ਫਿਰ ਫਾਇਦਾ ਜੋ ਗੱਲ ਸੱਚ ਆ ਯਾਰ, ਉਹ ਸਹੀ ਕਹੋ ਯਾਰ ਉਹਨੇ।
ਚੱਲ ਜੀ।
ਬੋਲੋ ਬੋਲੋ ਬੋਲੋ। ਹੁਣ ਅੱਜ ਤਾਂ ਭਾਈ ਮੋੜ ਮੋੜ ਕੇ ਰੱਖਦੇ ਆ
ਹਾਂ,
ਮੈਂ ਨਹੀਂ ਫਿਰ
ਗੱਲ।
ਅਸੀਂ ਤਾਂ ਘੇਰਦੇ ਤੇ।
ਤੇਰੇ ਤੈਨੂੰ ਪਤਾ ਮੈਂ ਜਿਹੜੀ ਗੱਲ ਕਹਿਣੀ ਉਹ ਮੈਂ ਕਹਿ ਦੂੰਗਾ, ਤੈਨੂੰ ਪਤਾ ਫਿਰ ਤੂੰ।
ਬੋਲ ਕੇ ਦੱਸੋ ਹੁਣ। ਗੱਲ ਤਾਂ ਇਹਨਾਂ ਨੇ ਕਹਿਤੀ, ਇਹ ਨਹੀਂ ਹਟਦੇ ਹੈਗੇ ਕਹੇ ਤੋਂ ਬਿਨਾਂ।
ਉੱਦਾਂ ਨਹੀਂ ਬਾਬਾ ਹੋਈ, ਮਤਲਬ ਕਿ ਸਾਡੀ ਰਿਸ਼ਤੇਦਾਰੀ ਚ ਮੰਮੀ ਨੂੰ ਪਤਾ ਸੀਗਾ, ਪੈਸਿਆਂ ਪਿੱਛੇ ਲੜਾਈ ਹੋ ਗਈ ਸੀ ਮਾਮਾ ਦੇ ਬੇਟਾ ਮੈਂ ਛੱਡਿਆ ਨਹੀਂ
ਬਾਹਰ
ਹਾਂ ਓਏ ਫਿਰ ਮੁੱਕਰ ਗਿਆ ਮੈਂ।
ਹੈਗਾ।
ਇਹ ਤਾਂ ਕਹਿੰਦੇ ਗੱਲ ਹੀ ਨਹੀਂ ਹੈਗੀ ਬਾਬੇ ਕਹਿੰਦੇ।
ਹੋਰ ਦੱਸੋ ਕੁੜੀਆ,
ਹੋਰ ਰੋਲਾ ਦੱਸੋ ਤੁਹਾਡਾ।
ਜੇ ਕੁੜੀ ਦੱਸਣਾ ਪੈਣਾ ਪੈਣੇ ਹਨ, ਜੇ ਨਹੀਂ ਦੱਸੇਂਗੀ ਫੇਰ ਮੈਨੂੰ ਕਹਾ ਜਾਣਾ ਪੈਣਾ, ਉਹ 'ਚ ਕੋਈ ਫਾਇਦਾ ਨਹੀਂ ਹੈਗਾ ਨੇ। ਕਿਉਂ ਤੇਰਾ ਹੱਲ ਹੋ ਰਿਹਾ ਅੱਜ?
ਹੋਰ ਬਾਬਾ ਮੇਰੀ ਲੜਾਈ ਹੋਈ ਨਹੀਂ ਹੈਗੀ, ਮਤਲਬ ਕਿ ਵੀ ਜਿਵੇਂ ਕੋਈ ਖਾਸ ਲੜਾਈ ਹੋਈ ਹੋਵੇ।
ਮੈਂ ਕਿਹੜਾ ਕਹਿਣਾ ਵੀ ਉੱਥੇ ਡਾਂਗਾ ਚੱਲ ਪਈਆਂ,
ਬਸ ਉਹ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਹੋਊ ਬਣੇ ਐ ਕੋਲ।
ਹਾਂਜੀ।
ਹੋਈ ਵੀ ਫੋਨ ਪਿੱਛੇ ਆ। ਹੁਣ ਨੰਬਰ ਬੋਲਾਂ, ਮੈਂ ਕਈ ਵਾਰ ਹੁੰਦਾ ਨਾ ਮੈਂ ਬੋਲ ਵੀ ਦੂੰ, ਕੋਈ ਚੱਕਰ ਨਹੀਂ ਮੈਨੂੰ ਤਾਂ ਨਾ, ਸਹੀ ਗੱਲ ਆ, ਜੋ ਹੁੰਦਾ ਆਪਾਂ ਕਹਿ ਦੂੰਗਾ।
ਬਹਿਰ ਹੋ ਜੂਗਾ।
ਹਾਂ ਬੋਲ, ਹੋਈ ਸੀ ਪੱਕੀ ਗੱਲ ਆ, ਓਕੇ ਆ, ਕਹਿ ਬਾਬਾ।
ਹੋ ਗਈ।
ਹੂੰ ਹਾਂ, ਐਵੇਂ ਨੀ ਮੁੰਦਰਾਂ ਪਾਈਆਂ, ਐਵੇਂ ਨੀ ਕੰਨਾਂ ਰਖਾਈਆਂ,
ਲੈ ਕੁੜੀਏ, ਤੇਰਾ ਹੱਲ ਹੋ ਜੂ ਭੈਣੇ। ਇੱਕ ਤਾਂ ਮਨਾ ਲਓ ਮਾਤਾ ਸੀਤਲਾ ਨੂੰ, ਜਿਹਨੂੰ ਆਪਾਂ ਮੈਦਾਨ ਵਾਲੀ ਕਹਿੰਦੇ, ਕਦਰ ਵਾਲੀ ਮਾਤਾ ਕਹਿੰਦੇ ਨੇ, ਇੱਕ ਨੰਬਰ। ਇੱਕ ਜਿਹੜਾ ਤੁਹਾਡੇ ਕਰਾਇਆ ਹੋਇਆ ਉਹਦਾ ਆਪਦਾ ਹੱਲ ਕਰਾ ਲਾ, ਠੀਕ ਹੈ? ਜਿਹੜਾ ਤੀਜੀ ਗੱਲ ਆ, ਤੇਰੇ ਮਗਰ ਕਿਸੇ ਨੇ ਗਲਤ ਚੀਜ਼ ਲਾ ਰੱਖੀ ਆ, ਗਲਤ ਲਾ ਰੱਖੀ ਆ ਭੈਣੇ ਚੀਜ਼, ਸਿੱਧਾ ਮੱਥੇ ਕਰਿਆ, ਤੈਨੂੰ ਗਲਤ ਸੁਪਨੇ ਆਉਣੇ, ਗਲਤ ਚੀਜ਼ਾਂ ਦਿਸੀਆਂ, ਇਹ ਕਿਸੇ ਨੇ ਲਾ ਰੱਖੀਆਂ ਨੇਗੀਆਂ। ਇਹਦੇ ਕਾਰਨ ਤੇਰਾ ਸਾਰੀ ਪੱਟੀ ਮਿਸ ਹੋਈ ਪਈ ਹੈ। ਜਿਹੜਾ ਤੈਨੂੰ ਚੱਕਰ ਆ ਤਾਂ ਕਿਸੇ ਨੇ ਕਰਾ ਰੱਖਿਆ, ਕਿਸੇ ਮੁੰਡੇ ਨੇ ਕਰਾ ਰੱਖਿਆ। ਇੱਕ ਜਿਹੜਾ ਤੁਹਾਡੇ ਘਰ ਚੱਕਰ ਪਿਆ, ਉਹ ਮਾਤਾ ਸੀਤਲਾ ਦਾ ਪਿਆ ਹੋਇਆ, ਇਹਦਾ ਉਹਦਾ ਉਪਾਅ ਕਰਾਓ ਕੁੜੀਏ, ਤੁਹਾਡਾ ਹੱਲ ਹੋ ਜੂ ਬਾਈ।
ਬਾਈ ਬਾਈ।
ਠੀਕ ਹੈ ਭੈਣੇ?
ਠੀਕ ਹੈ ਬਾਬਾ।
ਮੁੜ ਕੇ ਤੁਹਾਡੇ ਸਰੀਰ ਨੂੰ ਰੁਕਾਵਟ ਨਹੀਂ ਆਊਗੀ।
ਠੀਕ ਹੈ ਬਾਬਾ ਜੀ।
ਇੰਨਾ ਕੰਮ ਕਰਨਾ ਤੁਸੀਂ, ਠੀਕ ਹੈ?
ਠੀਕ ਹੈ ਬਾਬਾ ਜੀ।
ਮਨ ਤੇਰੀ ਭਰਦਾ ਹੈਗਾ, ਰੋਣ ਨੂੰ ਜੀ ਤੇਰੇ ਕਰ ਲੱਗ ਜਾਂਦਾ, ਤੇ ਗੱਲ ਸੱਚ ਤੇਰੀ ਹੁੰਦੀ ਹੈ ਇਹ ਹੈ
ਹਾਂਜੀ।
ਬੋਲ ਕੇ ਬੋਲ ਕੇ ਬੋਲ ਕੇ।
ਬੋਲ ਕੇ ਦੱਸ ਫਿਰ।
ਹਾਂਜੀ ਬਾਬਾ ਜੀ।
ਤੇਰੀ ਹੋ ਜਾਂਦੀ ਨਾ ਗੱਲ ਸੱਚ, ਜਿਹੜੀ ਗੱਲ ਕਹਿ ਦਿੰਦੀ ਉਹ ਪਾਰ ਹੋ ਜਾਂਦੀ ਆ।
ਹਾਂਜੀ।
ਠੀਕ ਹੈ? ਤੇਰਾ ਭਲਾ ਹੋ ਜੂ ਭੈਣੇ ਇਹਦਾ, ਪਰ ਚੀਜ਼ ਜਿਹੜੀ ਤੇਰੀ ਚੀਜ਼ ਗਲਤ ਲਾ ਰੱਖੀ ਹੈ, ਇਹਦਾ ਹੱਲ ਕਰਾ ਲਈ ਉਹਦਾ ਬਸ।
ਠੀਕ ਹੈ ਬਾਬਾ ਜੀ।
ਠੀਕ ਹੈ ਬੰਨੇ ਬਾਈ?
ਜੀ ਸਰਕਾਰ।
ਐਨ ਜਮਾ ਸਹੀ ਹੋ ਜਾਏਗੀ। ਠੀਕ ਹੈ? ਤੁਹਾਡੇ ਸਰੀਰ ਦੇ ਵਿੱਚ ਕਿਸੇ ਚ ਸਰੀਰ ਦੇ ਵਿੱਚ ਪ੍ਰੋਬਲਮ ਆ ਗਈ ਸੀ, ਬੋਲ ਨਹੀਂ ਸਕਦਾ ਮੈਂ, ਕਿਸੇ ਸਰੀਰ ਦੇ ਵਿੱਚ ਪ੍ਰੋਬਲਮ ਆ ਗਈ ਸੀਗੀ।
ਸਰੀਰ 'ਚ।
ਉਹ ਮੇਰੇ ਵੀਰੇ ਦੀ ਹੈ ਜੀ, ਮੇਰਾ ਭਰਾ ਹੈ ਸਕਾ, ਉਸੇ ਦੀ ਹੈ ਜੀ।
ਬਸ ਬੋਲ ਨਹੀਂ ਸਕਦਾ ਕੁੜੀਏ, ਉਹ ਗੱਲ ਹਨੇ ਮੈਂ ਵੀ ਕੱਲਾ ਸਰੀਰ ਹੀ ਉਹ ਕਹਿਤਾ ਮੈਂ ਹਨੇ
ਬਸ ਜੀ ਜੀ
ਹਾਂਜੀ।
ਆ ਗਈ ਸੀ ਨਾ, ਸਾਰਾ ਕੁਝ ਸਹੀ ਹੋ ਜਾਊਗਾ।
ਹਾਂਜੀ।
ਇਹਦਾ ਚੀਜ਼ ਦਾ ਹੱਲ ਕਰਾ ਲੈਣਾ। ਸਰੇਆਮ ਇਹਨਾਂ ਦੇ ਘਰੇ ਹਾਕਾਂ ਵੱਜਦੀਆਂ ਨੇ।
ਹਾਂਜੀ, ਵੱਜਦੀਆਂ ਨੇ।
ਜੀ, ਵਰਦੇ ਨੇ ਸਰਕਾਰ।
ਪਰ ਐ ਪੁੱਛੋ ਇੱਕੋ ਜਿਹੜਾ ਤਿੰਨ ਮੂਹੇ ਰੋ ਨੂੰ ਰੋਡ ਕਹਿੰਦੇ ਨੇ, ਕੀ ਕਹਿੰਦੇ ਨੇ ਆਪਾਂ ਉਹਨੂੰ, ਜਿਹੜੇ ਕਲਰਾਂ ਵਾਲੇ, ਪਾਂਡੂਆਂ ਵਾਲੇ,
ਕਲਰ ਵਾਲੇ ਰੋਡ ਜੀ, ਕਲਰ ਵਾਲੇ, ਕਲਰ ਵਾਲੇ ਰੋਡ ਜੀ,
ਤੁਹਾਡੇ ਕੋਠੇ ਤੇ ਨੇ ਕਿਸੇ ਨੂੰ ਥਿਆਏ ਸੀਗੇ?
ਜਿਹੜੇ ਪਾਂਡੂ ਜੇ ਚ ਨਿਕਲਦੇ ਹੁੰਦੇ ਨੇ ਮਿੱਟੀ ਚੋਂ।
ਉਹ ਮੇਰੇ ਮਾਂ, ਹਾਂ ਮੈਂ ਸਮਝ ਗਈ, ਪਾਂਡੋ ਵਾਲੇ।
ਹਾਂ
ਹਾਂ,
ਤੇ ਉਹ ਮੇਰੀ ਮਾਤਾ ਨੂੰ ਸੀਗੇ, ਮੇਰੀ ਮਾਤਾ ਕੋਠੇ ਤੇ ਗਏ ਸੀ, ਉਹਨਾਂ ਨੂੰ ਲੱਭੇ ਸੀਗੇ, ਚੌਲ ਪਾਏ ਹੋਏ ਸੀ।
ਪੱਕੀ ਗੱਲ ਹੋਵੇ ਕਹਿ ਕੁੜੀਆ,
ਹਾਂਜੀ।
ਹਾਂ।
ਤੇਰਾ ਭਲਾ ਹੋ ਜਾਊਗਾ। ਇਹਦਾ ਹੱਲ ਕਰਾਓ। ਤੁਹਾਡੇ ਤੇ ਕਿਸੇ ਨੇ ਚੀਜ਼ ਲਾ ਕੇ ਗਲਤ ਆ, ਠੀਕ ਹੈ?
ਹਾਂਜੀ।
ਦਾ ਵੀ ਕਿਸੇ ਜਨਾਨੀ ਨੇ ਰੱਖੀ ਬਈ ਇਹ, ਠੀਕ
ਹੈਲੋ,
ਠੀਕ ਹੈ।
ਹੈ? ਜਿਹੜੇ ਤੇਰੇ ਵਾਲਾ ਉਹ ਸਿਸਟਮ ਕਿਸੇ ਹੋਰ ਨੇ, ਪਰ ਉਹ ਭੈਣ ਬਣ ਕੇ ਮੈਂ ਬੋਲ ਨਹੀਂ ਸਕਦਾ ਹੈਗਾ।
ਕੌਣ ਬੋਲ ਰਹੇ ਹੋ?
ਕਿਉਂ? ਜੇ ਬੰਦਾ ਹੁੰਦਾ ਆਪਾਂ ਕਹਿੰਦੇ ਸੋਹਣੇ ਲੱਗਦੇ ਨੇ। ਤੁਸੀਂ ਬਾਈ ਤੁਹਾਨੂੰ ਮੈਂ ਕਹਿੰਦਾ ਗੱਲ ਸੋਹਣੀ ਲੱਗਦਾ ਹੈਗਾ ਨੇ।
ਹੈਲੋ,
ਮੈਂ ਕਹਿਣਾ ਉਹਨੂੰ ਨਾ ਜਨਾਨੀ ਨੂੰ ਜਿਹੜੀ ਜਨਾਨੀ ਅੜ ਜੇ।
ਠੀਕ ਹੈ ਬਾਬਾ।
ਨਹੀਂ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦਾ ਹੈਗਾ, ਸੱਚੀ ਗੱਲ ਕਹਿਣਾ ਭੈਣੇ। ਤੂੰ ਮੇਰੇ ਤੋਂ ਸਮਾਈ ਨਾਲ ਪੁੱਛ ਲੈ, ਤੈਨੂੰ ਮੈਂ ਸਮਾਈ ਨਾਲ ਦੇਤੀ। ਕੁਝ ਗੱਲਾਂ ਤੇਰੀਆਂ ਇਦਾਂ ਦੀਆਂ ਤੀਆਂ, ਮੈਂ ਸਾਰੀਆਂ ਖਾ ਗਿਆ।
ਆ ਦੇਖਿਓ
ਪਹਿਲਾਂ ਕਹਿ ਰਿਹਾ ਗੱਲ ਅੱਧੀ ਪੁੱਛ ਤੇਰੀ ਮੈਂ ਖਾ ਗਿਆ। ਮੋਟਾ ਮੋਟਾ ਹਿਸਾਬ ਤੈਨੂੰ ਦੱਸਤਾ ਵੀ ਆਹ ਕੰਮ ਕਰ ਲਈ ਕੁੜੀ, ਤੇਰਾ ਹੱਲ ਹੋ ਜਾਊਗਾ।
ਠੀਕ ਹੈ।
ਠੀਕ ਹੈ? ਕੀ ਕੰਮ ਕਰਦੇ ਹੋ ਭੈਣੇ ਤੁਸੀਂ?
ਮੈਂ ਤਾਂ ਹੁਣ ਪੀਟੀ ਕਰ ਰਹੀ ਹਾਂ ਬਾਬਾ ਜੀ।
ਇੱਕ ਸੌ ਚਾਲੀ।
ਪੀਟੀ ਕਰ ਰਹੀ ਹਾਂ, ਪਹਿਲਾਂ ਮੇਰਾ ਐਗਜ਼ਾਮ ਸੀਗਾ, ਉਹ ਕਲੀ ਐਕਸਪਾਇਰ ਹੋ ਗਿਆ, ਹੁਣ ਦੁਬਾਰਾ ਦੇਣਾ ਹੈ।
ਹੁਣ ਤੇ ਬਾਹਰੇ ਜਾਣਾ ਹੈ?
ਹਾਂਜੀ।
ਪੱਕਾ ਜਾਣਾ ਹੈ?
ਹਾਂਜੀ।
ਕਿਸੇ ਨਾਲ ਹਿੰਟ ਕਰਕੇ ਬਹਿ ਗਈ ਹੈ?
ਹਾਂਜੀ।
ਕਿਸੇ ਨਾਲ ਹਿੰਟ ਕਰਕੇ ਬਹਿ ਗਈ?
ਹਾਂਜੀ।
ਕਿਸੇ ਨਾਲ ਹਿੰਟ ਕਰਕੇ ਬਹਿ ਗਈ?
ਹਾਂਜੀ।
ਭੰਨ ਦੀਏ ਫਿਰ ਹਿੰਡਾ ਕਹਿ ਓਏ,
ਆ
ਵਗ ਜਾਈਂ ਬਾਹਰੇ।
ਠੀਕ ਹੈ ਬਾਬਾ ਜੀ।
ਉਹ ਬੰਦੇ ਨੇ ਇਹੀ ਗੱਲ ਕਹੀ ਸੀ, ਕਹਿੰਦਾ ਤੂੰ ਕੁਛ ਮਰਜ਼ੀ ਕਰ, ਤੂੰ ਜਾ ਨਹੀਂ ਸਕਦੀ,
ਕਹੀ ਤਾਂ ਨਹੀਂ ਸੀ, ਬਸ ਮੇਰੀ ਹੈਂਡ ਹੋ ਗਈ, ਘਰ ਦੇ ਕਹਿੰਦੇ ਵੀ ਚਲੀ ਤੂੰ, ਪਤਾ ਨਹੀਂ ਮੈਨੂੰ ਤੁਹਾਡਾ ਸੀ, ਬਸ ਮੇਰੀ ਹੈਂਡ
ਤੂੰ ਬਾਹਰ
ਚਲ ਬਸ ਕੋਈ ਨਾ।
ਹੋ।
ਵਗ ਜਾਏਂਗੀ, ਬਸ ਇਹ ਆਪਣੀ ਗਰੰਟੀ ਆ।
ਜੈ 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 ਜੈਕਾਰ ਹੋਵੇ।
ਠੀਕ ਹੈ ਨਾ? ਤੇਰਾ ਭਲਾ ਹੋ ਜਾਊਗਾ।
ਠੀਕ ਹੈ ਬਾਬਾ ਜੀ।
ਹਾਂ, ਅੱਸੀ ਅੱਸੀ ਵਾਲਾ ਨੰਬਰ ਕਿਹਦਾ ਹੈ?
ਛਿਆਸੀ ਵਾਲਾ ਨੰਬਰ
ਛਿਆਸੀ ਛਿਆਸੀ ਛਿਆਸੀ।
ਉਹ ਮੇਰੀ ਕਲਾਸਮੇਟ ਹੈ, ਉਹਨਾਂ ਦਾ ਹੀ। ਮੇਰੀ ਕਲਾਸਮੇਟ ਨੇ, ਮੇਰੇ ਨਾਲ ਹੀ ਪੀਟੀ ਕਰ ਰਹੇ ਹੈ।
ਲੱਖ ਵਾਰੀ ਮੈਂ ਕੁਰਬਾਨ ਹੋਵਾਂ।
ਮੇਰੇ ਨਾਲ ਹੀ ਪੀਟੀ ਕਰ ਰਹੇ, ਮੇਰੇ ਨਾਲ ਹੀ ਪੜ੍ਹਦੇ।
ਅੱਛਾ, ਤੇਰੇ ਨਾਲ ਹੀ ਉਹ ਕੀ ਕਹਿੰਦੇ ਨੇ ਪੜ੍ਹਾਈ ਕਰੇ ਕਲਮ ਕਵਸ, ਠੀਕ ਹੈ?
ਹਾਂਜੀ, ਆਈਲੈਟਸ ਪੀਟੀ ਕਰ ਰਹੇ ਹੈਗੇ, ਮੇਰੇ ਇੰਸਟੀਟਿਊਟ 'ਚ ਹੀ ਨੇ।
ਉਹਦਾ ਵੀ ਨੰਬਰ ਲੱਗ ਗਿਆ ਤੇ ਨੰਬਰ ਤੇਰਾ ਵੀ ਲੱਗ ਗਿਆ,
ਠੀਕ ਹੈ।
ਦੋ ਹੀ ਵਗ ਜਾਣਗੇ ਬਈ, ਇੱਕ ਨਾਲ ਫ੍ਰੀ।
ਧੰਨਵਾਦ। ਚਲੋ ਜੀ, ਇਹ ਤਾਂ ਸਾਰਿਆਂ ਨੂੰ ਵਧਾਈਆਂ ਹੋ ਗਈਆਂ, ਡਬਲ ਡਬਲ ਵਧਾਈਆਂ ਹੋ ਗਈਆਂ।
ਸਹੀ ਗੱਲ ਆ ਬਈ, ਜਾਂ ਭੱਜ, ਤੇਰਾ ਕੰਮ ਹੋ ਜਾਊਗਾ ਬਈ।
ਇੱਕ ਬਾਬਾ ਜੀ, ਮੈਂ ਦੋ ਹੀ ਕੰਮ ਪੁੱਛਣੇ ਹੈਗੇ। ਇੱਕ ਮੇਰੇ ਵੀਰੇ ਦੇ ਨਾ ਘਰੇ ਢੂਹੀ 'ਚ ਪ੍ਰੋਬਲਮ ਉਹਦੀ ਲੱਤਾਂ।
ਮੈਂ ਤਾਂ ਪਹਿਲਾਂ ਹੀ ਕਹਿਤੀ ਗੱਲ ਉੱਥੇ ਸੁਣਾ ਕੇ ਦੀ, ਮੈਂ ਤਾਂ ਤੇਰੇ ਸਮਝ ਨਹੀਂ ਵੀ ਤੁਹਾਡੇ ਘਰ ਚੱਕਰ ਪਾਇਆ ਹੋਇਆ, ਜਿਹੜੇ ਤੇਰੀ ਮੰਮੀ ਨੇ ਰੋੜੇ ਤੇ ਇਹਨੂੰ ਕਿਸੇ ਕਾਰਨ ਤੇ ਨੇ ਪੁੱਤ।
ਉਹ ਕੋਈ ਨੀ, ਸਾਰਾ ਕੁਝ ਦੱਸਦਾ ਤੁਹਾਨੂੰ।
ਉਹ ਮੈਂ ਕਹਿ ਗਿਆ ਵੀ ਤੁਹਾਡੇ ਘਰੇ ਕਰਾਇਆ ਹੋਇਆ, ਇਹਦਾ ਉਪਾਅ ਕਰੋ, ਬਸ ਗੱਲ ਨਿਬੜੇ, ਤੁਹਾਡਾ ਕੰਮ ਸੈੱਟ ਹੋ ਜਾਊਗਾ।
ਹਾਂਜੀ, ਉਹ ਸੀ। ਠੀਕ ਹੈ ਜੀ।
ਟੈਟੂ ਕਿੱਥੇ ਛਪਾਇਆ ਤੁਹਾਡੇ?
ਮੇਰੀ ਮੰਮਾ ਦੀ ਹੈ, ਮੇਰੀ ਹੈ ਬਸ।
ਖਾਓ, ਕੀ ਲਿਖਿਆ ਹੈ
ਇਹ ਮਹਾਰਾਜ ਕੌਰ, ਮਹਾਰਾਜ ਕੌਰ।
ਮਹਾਰਾਜ ਕੌਰ।
ਤੁਹਾਡੀ ਮੰਮਾ ਦਾ?
ਹਾਂਜੀ, ਮੇਰੀ ਮੰਮਾ ਦੀ ਹੈ।
ਹਾਂਜੀ, ਤੂੰ ਉਹਦੀ ਮੰਮਾ ਨੂੰ ਪਿਆਰ ਜ਼ਿਆਦਾ ਕਰਦੀ ਆ ਹੈ?
ਹਾਂਜੀ। ਹਾਂਜੀ।
ਚੱਲ ਤੂੰ ਬਾਹਰ ਵਾਜੇ ਫਿਰ ਉਹਨੂੰ ਵੀ ਨਾਲ ਹੀ ਲੈ ਜੀ।
ਨਹੀਂ, ਮੈਂ ਲੈ ਜਾਂਗੀ।
ਹਾਂ, ਠੀਕ ਹੈ ਭਾਈ, ਹਾਂ ਠੀਕ ਹੈ ਨਾ? ਜਾਂ ਆਪਣੇ ਤੇਰਾ ਕੰਮ ਹੋ ਜਾਊਗਾ। ਇੱਕ ਸਾਜੋ ਸੌ ਮੱਥਾ ਬੇੜੇ ਪਾਣੇ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ ਹੋ। ਆ ਚਾਹ ਪਿਓ ਜੱਗੀ ਨੂੰ ਓਏ, ਫਿਰ ਆ ਜਾ ਕੇ ਉੱਥੇ।
ਜੈ।